ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਨਵੀਂ ਚੀਜ਼ ਟਰਾਈ ਕਰਦੇ ਹਾਂ, ਬਣਾਵਾਂਗੇ ਆਪਾਂ ਸਿੰਧੀ ਬੂਟੀ ਹੀ। ਆਪਾਂ ਨੂੰ ਕਾਫੀ ਮੈਸੇਜ ਮਿਲ ਰਹੇ ਸੀ ਇੰਸਟਾਗ੍ਰਾਮ ਤੇ ਵੀ ਔਰ YouTube ਤੇ ਵੀ। ਇੱਕ ਭੈਣ ਦਾ ਮੈਸੇਜ ਆਇਆ ਸੀ ਕਿ silk thread ਨਾਲ ਜਿਹੜੀ ਮੈਜਰਮੈਂਟ ਆ ਸਿੰਧੀ ਬੂਟੀ ਦੀ ਉਹ ਸੇਮ ਰਹੇਗੀ ਜਾਂ ਕਿਵੇਂ ਥ੍ਰੈਡ ਯੂਜ਼ ਕਰਨਾ। ਇੰਸਟਾਗ੍ਰਾਮ ਤੇ ਵੀ ਆਪਾਂ ਨੂੰ ਇਹੀ ਪੁੱਛਿਆ ਗਿਆ ਸੀ। ਤਾਂ ਇਹ ਆਪਾਂ ਅੱਜ ਯੂਜ਼ ਕਰਾਂਗੇ silk thread. ਇਹ ਕਾਫੀ ਸ਼ਾਈਨਿੰਗ ਵਾਲਾ ਥ੍ਰੈਡ ਹੁੰਦਾ ਹੈ, ਠੀਕ ਹੈ। ਤਾਂ ਇਹ ਬਹੁਤ ਬਰੀਕ ਹੁੰਦਾ, ਇਹ ਬਾਲ ਦੀ ਤਰ੍ਹਾਂ ਹੁੰਦਾ, ਬਿਲਕੁਲ ਬਹੁਤ ਬਰੀਕ ਧਾਗਾ ਜਿਹੜਾ ਆਪਣਾ ਇਹ ਹੁੰਦਾ ਹੈ। ਇਹ ਆਪਾਂ ਯੂਜ਼ ਕਰ ਰਹੇ ਹਾਂ ਜੀ ਮੋਰ ਕੰਪਨੀ ਦਾ, ਦਿਖ ਰਿਹਾ ਹੋਣਾ ਤੁਹਾਨੂੰ I think, more company the thread ਹੈ ਇਹ। ਵੀਹ ਤੋਂ ਪੱਚੀ ਰੁਪਏ ਤੱਕ ਆਪਾਂ ਨੂੰ ਇਹ ਰੀਲ ਆ ਜਿਹੜੀ ਆਰਾਮ ਨਾਲ ਮਿਲ ਜੇਗੀ। ਤਾਂ ਆਪਾਂ ਇਹਨੂੰ ਯੂਜ਼ ਕਰਾਂਗੇ ਤੇ ਨਾਲ ਹੀ ਆਪਾਂ ਨੂੰ ਜੇ ਤਾਂ ਵੀਡੀਓ ਜ਼ਿਆਦਾ ਲੰਬੀ ਹੋ ਗਈ ਤਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਨਹੀਂ ਫਿਰ ਇਸੇ ਵੀਡੀਓ ਦੇ ਵਿੱਚ ਆਪਾਂ ਪੱਟ ਦੇ ਧਾਗੇ ਨਾਲ ਵੀ ਇਹ ਸਿੰਧੀ ਬੂਟੀ ਬਣਾਵਾਂਗੇ, ਠੀਕ ਹੈ। ਇਹ ਵੀ ਆਪਾਂ ਨੂੰ ਮੈਸੇਜ ਆਇਆ ਸੀ, ਕਮੈਂਟ ਮਿਲਿਆ ਸੀ ਕਿ ਪੱਟ ਦੇ ਧਾਗੇ ਨਾਲ ਆਪਾਂ ਕਿੰਨ ਮਤਲਬ ਮੈਜ਼ਰਮੈਂਟ ਸੇਮ ਰੱਖਣੀ ਹੈ ਜਾਂ ਥ੍ਰੈਡ ਆ ਜਿਹੜਾ ਉਹ ਕਿੰਨੇ ਵਾਰ ਫੋਲਡ ਕਰਨਾ। ਤਾਂ ਆਪਾਂ ਕੋਸ਼ਿਸ਼ ਕਰਾਂਗੇ ਕਿ ਦੋਨੋਂ ਦੋਨੋਂ ਥ੍ਰੈਡ ਹੀ ਯੂਜ਼ ਕਰ ਲਈਏ। ਜੇ ਵੀਡੀਓ ਲੰਬੀ ਹੁੰਦੀ ਹੋਈ ਤਾਂ ਆਪਾਂ ਇੱਕ ਵਾਰੀ silk thread ਨਾਲ ਬਣਾਉਣੇ ਆ ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਬਣਾ ਲਵਾਂਗੇ ਫਿਰ ਜਿਹੜਾ ਆਪਣਾ ਦੂਸਰਾ ਥ੍ਰੈਡ ਆ, ਪੱਟ ਦਾ ਥ੍ਰੈਡ ਆ, ਤੇ ਨਹੀਂ ਫਿਰ ਆਪਾਂ ਇਸੇ 'ਚ ਦੋਨੋਂ ਜਿਹੜੇ ਬਣਾ ਲਵਾਂਗੇ। ਦੇਖੋ, ਆਪਾਂ ਹੁਣ ਇਹ ਲੈ ਲਿਆ silk thread ਜੀ। silk thread ਆ ਜਿਹੜਾ ਜਦੋਂ ਆਪਾਂ ਯੂਜ਼ ਕਰਨਾ, ਜਦੋਂ ਆਪਾਂ silk thread use ਕਰਨਾ, ਨਵੇਂ ਸਿਰੇ ਤੋਂ ਕੱਢਦੇ ਹਾਂ ਆਪਾਂ। ਜਦੋਂ ਆਪਾਂ silk thread use ਕਰਨਾ, ਜਿਵੇਂ ਆ ਮੈਂ ਤੁਹਾਨੂੰ ਦਿਖਾ ਦਿਆਂ, ਇਹਨੂੰ ਆਪਾਂ ਕਿਉਂਕਿ ਇਹ ਥ੍ਰੈਡ ਬਹੁਤ ਬਰੀਕ ਹੁੰਦਾ ਨਾ, ਇਸ ਲਈ ਆਪਾਂ ਇਹਨੂੰ ਬਾਰਾਂ ਵਾਰੀ ਫੋਲਡ ਕਰਨਾ, ਦਸ ਜਾਂ ਬਾਰਾਂ, ਦਸ ਵਾਰ ਵੀ ਠੀਕ ਰਹੇਗਾ। ਤੇ ਇਹ ਦੇਖੋ, ਆਪਾਂ ਇਹਨੂੰ ਬਾਰਾਂ ਵਾਰੀ ਫੋਲਡ ਕਰਨਾ, ਠੀਕ ਹੈ, ਫਿਰ ਇਹਨੂੰ ਯੂਜ਼ ਕਰਨਾ। ਤੇ ਥੋੜਾ ਜਿਹਾ ਇਹ ਕੇਅਰਫੁਲੀ ਯੂਜ਼ ਕਰਨਾ ਪਊ ਕਿਉਂਕਿ ਇਹ ਧਾਗਾ ਇੱਕ ਤਾਂ ਥੋੜਾ ਜਿਹਾ ਕੱਚਾ ਹੁੰਦਾ, ਠੀਕ ਹੈ। ਜਿਵੇਂ ਆਪਾਂ ਹੁਣ ਤੱਕ ਇਹ ਵਾਲੀਆਂ ਗੁੱਟੀਆਂ ਯੂਜ਼ ਕੀਤੀਆਂ ਸੀ ਨਾ, ਇਹ ਗੁੱਟੀਆਂ ਦੇ ਵਿੱਚ ਤਾਂ ਥ੍ਰੈਡ ਆ ਜਿਹੜਾ ਆਉਂਦਾ ਹੀ ਛੇ ਲੜਾ ਇਸ ਤਰੀਕੇ ਨਾਲ ਆ। ਤਾਂ ਇੰਨੀ ਇਹਦੀ ਜਿਹੜੀ ਮੋਟਾਈ ਬਣਾਉਣ ਲਈ ਆਪਾਂ ਇਹਨੂੰ ਆਪਾਂ ਨੂੰ ਇਹ ਬਾਰਾਂ ਲੜਾ ਯੂਜ਼ ਕਰਨਾ ਪਊਗਾ ਜਾਂ ਦਸ ਲੜਾ ਵੀ ਠੀਕ ਰਹੇਗਾ। ਦਸ ਵੀ ਯੂਜ਼ ਕਰ ਸਕਦੇ ਹੋ, ਬਾਰਾਂ ਵੀ ਕਰ ਸਕਦੇ ਹੋ। ਆਪਾਂ ਜਿਹੜੀ ਅੱਜ ਸਿੰਧੀ ਬਣਾ ਬਣਾਵਾਂਗੇ ਹੁਣ, ਇਹ ਆਪਾਂ ਬਾਰਾਂ ਲੜੇ ਧਾਗੇ ਦੇ ਨਾਲ ਬਣਾਵਾਂਗੇ, ਠੀਕ ਹੈ। ਤੇ ਅੱਜ ਆਪਾਂ ਗੁੱਟੀ ਦੀ ਜਗ੍ਹਾ ਤੇ silk thread ਤੇ ਪੱਟ ਦਾ ਥ੍ਰੈਡ ਯੂਜ਼ ਕਰਾਂਗੇ, ਠੀਕ ਹੈ। ਇਹ ਇਸ ਥ੍ਰੈਡ ਦਾ ਫਾਇਦਾ ਇਹ ਹੋ ਜਾਂਦਾ ਕਿ ਇਹ ਜਿਹੜਾ ਥ੍ਰੈਡ ਆ ਨਾ, ਇਹ 'ਚ ਸ਼ਾਈਨਿੰਗ ਹੁੰਦੀ ਆ ਤੇ ਸਿੰਧੀ ਬੂਟੀ ਬਹੁਤ ਸੋਹਣੀ ਬਣੂਗੀ। ਆਪਾਂ ਹੁਣ ਬਣਾਉਣੇ ਆ ਜੀ ਬਾਰਾਂ ਲੜੇ ਧਾਗੇ ਦੇ ਨਾਲ। ਇਹ ਆਪਾਂ ਬਾਰਾਂ ਲੜਾ ਜਿਹੜਾ silk thread ਲੈ ਲਿਆ, ਹੁਣ ਇਹਦੇ ਨਾਲ ਆਪਾਂ ਸਿੰਧੀ ਬੂਟੀ ਬਣਾਉਣੇ ਆ, ਠੀਕ ਹੈ। ਤਰੀਕਾ ਤੁਹਾਨੂੰ ਪਹਿਲਾਂ ਹੀ ਆਉਂਦਾ ਹੈ ਆਲਰੇਡੀ, ਠੀਕ ਹੈ। ਆਪਾਂ ਸਿਰਫ ਇੱਥੇ ਥ੍ਰੈਡ ਯੂਜ਼ ਕਰਨਾ, ਤਰੀਕਾ ਤੁਹਾਨੂੰ ਆਉਂਦਾ ਹੈ, ਤੁਸੀਂ ਉਸ ਤਰੀਕੇ ਦੇ ਨਾਲ ਉਸੇ ਤਰੀਕੇ ਦੇ ਨਾਲ ਹੀ ਇਹ ਜਿਹੜੀ ਉਸੇ ਸਾਈਜ਼ ਦੀ ਸਿੰਧੀ ਬੂਟੀ ਆਪਾਂ ਬਣਾਉਣੀ ਆ। ਤੇ ਹੁਣ ਆਪਾਂ ਇਹਨੂੰ ਫਟਾਫਟ ਬਣਾਉਣੇ ਆ, ਠੀਕ ਹੈ, ਕਿਉਂਕਿ ਤਰੀਕਾ ਜਿਹੜਾ ਤੁਹਾਨੂੰ ਆਲਰੇਡੀ ਆਉਂਦਾ ਹੈ, ਕਿੱਥੋਂ ਥ੍ਰੈਡ ਕਿੱਧਰ ਨੂੰ ਲੈ ਕੇ ਜਾਣਾ ਸਾਰਾ ਕੁਝ ਤੁਹਾਨੂੰ ਪਤਾ। ਤਾਂ ਆਪਾਂ ਇਹਨੂੰ ਫਟਾਫਟ ਹੁਣ ਬਣਾਉਣੇ ਆ।
ਜੇ thread ਐ ਢਿੱਲ ਪੈ ਜਾਵੇ ਨਾ ਇਹਦੇ ਵਿੱਚ, ਜਿਵੇਂ ਕਈ ਵਾਰੀ ਆਹ ਚੀਜ਼ ਬਣ ਜਾਵੇ, ਤਾਂ ਇਹਨੂੰ ਐ ਸੂਈ ਪਾਇਓ, ਇਹਨੂੰ ਨਾਲ ਨਾਲ ਸ਼ੇਕ ਕਰਿਓ, ਨੀਚੇ ਤੋਂ ਧਾਗਾ ਜਿਹੜਾ ਐ ਖਿੱਚੀ ਜਾਇਓ। ਦੇਖੋ, ਇਹ ਬਿਲਕੁਲ ਸਹੀ ਹੋ ਜਾਏਗਾ।
ਇਹ ਆਪਣੀ ਸਿੰਧੀ ਬੂਟੀ ਹੋ ਗਈ ਜੀ, ਦੇਖੋ ਕੰਪਲੀਟ। ਠੀਕ ਹੈ, ਬਹੁਤ ਸੋਹਣੀ ਬਣੀ ਹੈ, ਐਨ ਸ਼ਾਈਨਿੰਗ ਹੈ। ਬਸ ਥੋੜੀ ਜਿਹੀ ਇਹ ਬਣਾਉਣੀ ਮੁਸ਼ਕਲ ਹੈ ਕਿਉਂਕਿ ਇੱਦਾਂ ਧਾਗਾ ਜਿਹੜਾ ਇਹ ਪਾਟ ਜਾਂਦਾ। ਲਓ ਜੀ, ਬਿਲਕੁਲ ਉਸੇ ਮੈਜ਼ਰਮੈਂਟ ਤੇ ਆਪਾਂ ਸਿੰਧੀ ਬੂਟੀ ਬਣਾ ਲਈ, ਬਾਰਾਂ ਲੜਾ ਥ੍ਰੈਡ ਲੈ ਕੇ। ਠੀਕ ਹੈ, ਵਧੀਆ ਬਣੀ ਹੈ, ਦੇਖੋ ਬਹੁਤ ਸੋਹਣੀ, ਉਦਾਂ ਹੀ ਗੁੰਦਮੀ ਗੁੰਦਮੀ ਬਣੀ ਹੈ। ਤਾਂ ਤੁਸੀਂ ਇਹਨੂੰ ਟਰਾਈ ਕਰਿਓ, silk thread ਲੈ ਲਿਓ, ਜਿਹੜੀ ਮਰਜ਼ੀ ਕੰਪਨੀ ਦਾ ਲੈ ਲਿਓ, ਵੈਸੇ ਜ਼ਿਆਦਾ ਤਾਂ ਮੋਰ ਦਾ ਹੀ ਚੱਲਦਾ ਹੈ, ਬਾਕੀ ਜਿਹੜਾ ਮਰਜ਼ੀ ਲੈ ਲਿਓ ਤੁਸੀਂ। silk thread ਵੀਹ ਤੋਂ ਪੱਚੀ ਰੁਪਏ ਤੱਕ ਰੀਲ ਆ ਜਾਂਦੀ ਹੈ, ਤਾਂ ਤੁਸੀਂ ਇਹਨੂੰ ਟਰਾਈ ਕਰੋ। I think ਪੱਟ ਦੇ ਧਾਗੇ ਵਾਲੀ ਆਪਾਂ ਨੈਕਸਟ ਵੀਡੀਓ ਦੇ ਵਿੱਚ ਜਾਂ ਪਾਰਟ ਟੂ ਦੇ ਵਿੱਚ ਬਣਾ ਲਵਾਂਗੇ, ਕਿਉਂਕਿ ਇਹ ਜ਼ਿਆਦਾ ਲੰਬੀ ਹੋ ਗਈ ਹੈ। ਤਾਂ ਇਹ ਬਹੁਤ ਸੋਹਣੀ ਬਣੀ ਹੈ, ਤੁਸੀਂ ਟਰਾਈ ਕਰਕੇ ਦੇਖਿਓ, ਐਨ ਗੁੰਦਮੀ ਤੇ ਸ਼ਾਈਨਿੰਗ ਬਹੁਤ ਹੈ ਇਹਦੇ ਵਿੱਚ। ਸ਼ਾਇਦ ਕੈਮਰੇ 'ਚ ਉਨੀ ਵਧੀਆ ਨਹੀਂ ਦਿਖ ਰਹੀ, ਜਦੋਂ ਤੁਸੀਂ ਰੀਅਲ ਰਿਐਲਿਟੀ 'ਚ ਬਣਾ ਕੇ ਦੇਖੋਗੇ ਨਾ ਤਾਂ ਤੋਂ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ। ਕੈਮਰਾ ਓਨਾ ਕੈਚ ਨਹੀਂ ਕਰ ਰਿਹਾ, ਰੀਅਲ 'ਚ ਬਹੁਤ ਸੋਹਣੀ ਬਣੀ ਆ, ਬਹੁਤ ਹੀ ਜ਼ਿਆਦਾ ਮਤਲਬ ਸ਼ਾਈਨਿੰਗ ਹੈ ਤੇ ਵਧੀਆ ਪਰਫੈਕਟ ਬੂਟੀ ਆਪਣੀ ਜਿਹੜੀ ਬਾਰਾਂ ਲੜੇ ਥ੍ਰੈਡ ਦੇ ਨਾਲ ਬਣੀ ਹੈ। ਤਾਂ ਇਹਨੂੰ ਟਰਾਈ ਕਰਿਓ। ਤਾਂ ਮਿਲਦੇ ਆ ਫਿਰ ਇਹਦੇ ਪਾਰਟ ਟੂ ਦੇ ਵਿੱਚ, ਜਿਹਦੇ ਵਿੱਚ ਆਪਾਂ ਬਣਾਵਾਂਗੇ ਪੱਟ ਦੇ ਧਾਗੇ ਨਾਲ। ਠੀਕ ਹੈ ਜੀ, ਬਾਏ ਬਾਏ।